Property ਖਰੀਦਣ ਲੱਗੇ ਆਹ ਗਲਤੀਆਂ ਨਾ ਕਰੋ। ਸਭ ਤੋਂ ਪਹਿਲੀ ਗਲਤੀ, ਪ੍ਰਾਪਰਟੀ ਦੇ ਓਰੀਜਨਲ ਡਾਕੂਮੈਂਟ ਦੇਖੇ ਬਿਨਾਂ ਹੀ ਸੌਦਾ ਕਰ ਲੈਣਾ, ਕਿਉਂਕਿ ਕਈ ਵਾਰ ਦੇਖਿਆ ਗਿਆ ਕਿ ਵੇਚਣ ਵਾਲੇ ਬੰਦੇ ਕੋਲ ਪ੍ਰਾਪਰਟੀ ਦੇ ਓਰੀਜਨਲ ਡਾਕੂਮੈਂਟ ਹੁੰਦੇ ਹੀ ਨਹੀਂ। ਉਹਨੇ ਓਰੀਜਨਲ ਡਾਕੂਮੈਂਟ ਆਪਦੇ ਕਿਸੇ ਕੋਲ ਗਿਰਵੀ ਰੱਖੇ ਹੁੰਦੇ ਆ ਜਾਂ ਉਹਦੇ ਤੇ ਬੈਂਕ ਦਾ ਲੋਨ ਵਗੈਰਾ ਚੱਲਦਾ ਹੁੰਦਾ, ਉਹਦੇ ਕੋਲ ਓਰੀਜਨਲ ਹੁੰਦੇ ਹੀ ਨਹੀਂ। ਤਾਂ ਕਰਕੇ ਤੁਸੀਂ ਡਾਕੂਮੈਂਟਾਂ ਦੀ ਫੋਟੋ ਕਾਪੀ ਦੇਖ ਕੇ ਸੌਦਾ ਨਹੀਂ ਕਰਨਾ। ਦੂਜੀ ਗੱਲ, ਜੇ ਪ੍ਰਾਪਰਟੀ ਦੀ ਸਰਕਾਰੀ ਵੈਲਿਊ 50 ਲੱਖ ਤੋਂ ਉੱਤੇ ਆ, ਉਹਦਾ ਸਰਕਲ ਰੇਟ 50 ਲੱਖ ਤੋਂ ਉੱਤੇ ਆ, ਤਾਂ ਤੁਸੀਂ TDS ਕੱਟ ਕੇ ਹੀ ਪੇਮੈਂਟ ਕਰਨੀ ਹੈ ਵੇਚਣ ਵਾਲੇ ਨੂੰ, ਕਿਉਂਕਿ ਇਹ ਬਾਇਰ ਦੀ ਜ਼ਿੰਮੇਵਾਰੀ ਹੁੰਦੀ ਆ, ਯਾਨੀ ਕਿ ਤੁਹਾਡੀ, ਨਾ ਕਿ ਵੇਚਣ ਵਾਲੇ ਦੀ। ਤੁਸੀਂ ਇਹ TDS ਕੱਟਣ ਲਈ ਫਾਰਮ 26 Q ਵੀ ਫਿਲ ਕਰਨਾ ਇਨਕਮ ਟੈਕਸ ਵਿਭਾਗ ਦੀ ਵੈਬਸਾਈਟ ਤੇ ਜਾ ਕੇ, ਤੇ ਫਿਰ ਇਸ ਫਾਰਮ ਨੂੰ ਤੁਸੀਂ ਸੈਲਰ ਦੇ ਪੈਨ ਕਾਰਡ ਦੇ ਅਗੇਂਸਟ ਜਮ੍ਹਾਂ ਕਰਨਾ। ਤੇ ਜੋ TDS ਹੁੰਦਾ, ਇਹ ਇੰਡੀਅਨ ਬੰਦੇ ਲਈ ਤਾਂ 1% ਹੁੰਦਾ, ਪਰ ਜੇ ਕੋਈ NRI property ਵੇਚ ਰਿਹਾ ਤਾਂ ਉਹਦੇ ਲਈ 2-3% ਹੋ ਸਕਦਾ ਵਾ। ਤੇ ਜੇ ਤੁਸੀਂ ਇਹ TDS ਨਾ ਕੱਟਿਆ ਤਾਂ ਤੁਹਾਡੇ ਘਰੇ ਇਨਕਮ ਟੈਕਸ ਵਿਭਾਗ ਵੱਲੋਂ ਨੋਟਿਸ ਵੀ ਆ ਸਕਦਾ। ਤੀਜੀ ਗੱਲ, ਜਿਹੜੀ ਵੀ ਪ੍ਰਾਪਰਟੀ ਤੁਸੀਂ ਖਰੀਦ ਰਹੇ ਹੋ, ਉਹਦੇ ਜਿੰਨੇ ਵੀ ਮਾਲਕ ਨੇ, ਦੋ ਨੇ, ਚਾਰ ਨੇ, ਤੁਸੀਂ ਜੋ ਵਾਈਟ ਪੇਮੈਂਟ ਕਰਨੀ ਹੈ, ਚੈੱਕ ਰਾਹੀਂ ਪੇਮੈਂਟ ਕਰਨੀ ਹੈ, ਉਹ ਸਾਰਿਆਂ ਦੇ ਖਾਤੇ 'ਚ ਕਰਨੀ ਹੈ ਜਿੰਨੇ ਵੀ ਮਾਲਕ ਨੇ। ਜੇ ਇੱਕ ਮਾਲਕ ਆ ਤਾਂ ਫਿਰ ਇੱਕ ਕਰਨੀ ਹੈ, ਜੇ ਦੋ ਚਾਰ ਮਾਲਕ ਆ ਤਾਂ ਸਾਰਿਆਂ ਦੇ 'ਚ ਬਰਾਬਰ ਦੇ ਹਿੱਸੇ 'ਚ ਪੇਮੈਂਟ ਕਰਨੀ ਹੈ, ਜੋ ਤੁਸੀਂ ਵਾਈਟ ਵਾਲੀ ਪੇਮੈਂਟ ਕਰਨੀ ਹੈ ਚੈੱਕ ਰਾਹੀਂ। ਚੌਥੀ ਗੱਲ, ਜੇ ਰਜਿਸਟਰੀ ਵਾਲੇ ਦਿਨ ਪ੍ਰਾਪਰਟੀ ਵੇਚਣ ਵਾਲਾ ਬੰਦਾ ਉੱਥੇ ਹਾਜ਼ਰ ਨਹੀਂ ਹੁੰਦਾ ਤਾਂ ਤੁਸੀਂ ਉਹ ਤੋਂ ਪ੍ਰੂਫ ਲੈਣਾ ਇਸ ਗੱਲ ਦਾ ਕਿ ਉਹ ਨਹੀਂ ਹਾਜ਼ਰ ਹੋ ਰਿਹਾ ਕਿਸੇ ਕਾਰਨ ਕਰਕੇ, ਨਾ ਕਿ ਤੁਹਾਡੀ ਕੋਈ ਗਲਤੀ ਆ। ਤੇ ਤੁਸੀਂ ਆਪਦੀ ਹਾਜ਼ਰੀ ਵੀ ਲਵਾ ਸਕਦੇ ਹੋ ਉੱਥੇ ਜਾ ਕੇ, ਜੇ ਤੁਹਾਨੂੰ ਉਹ ਵੇਚਣ ਵਾਲੇ ਬੰਦੇ ਤੇ ਜ਼ਿਆਦਾ ਭਰੋਸਾ ਨਹੀਂ ਹੈਗਾ, ਜਾਂ ਫਿਰ ਉਹ ਤੋਂ ਪ੍ਰੂਫ ਲੈ ਸਕਦੇ ਹੋ WhatsApp ਤੇ ਜਾਂ ਕਾਲ ਰਿਕਾਰਡਿੰਗ ਕਰ ਸਕਦੇ ਹੋ ਵੀ ਉਹਨੂੰ ਕੋਈ ਦਿੱਕਤ ਆ, ਉਹ ਮਨਾ ਕਰ ਰਿਹਾ, ਉਹ ਤੋਂ ਨਹੀਂ ਆ ਹੋ ਰਿਹਾ, ਤਾਂ ਕਰਕੇ ਰਜਿਸਟਰੀ ਦੀ ਡੇਟ ਅੱਗੇ ਵਧਾਈ ਜਾ ਰਹੀ ਹੈ। ਤੇ ਬਾਕੀ ਜ਼ਿਆਦਾ ਡਿਟੇਲ 'ਚ ਜਾਣਨ ਲਈ ਤੁਸੀਂ ਸਾਡੀ ਲੌਂਗ ਵੀਡੀਓ ਦੇਖ ਸਕਦੇ ਹੋ, ਜਿਹਦਾ ਲਿੰਕ ਤੁਹਾਨੂੰ ਥੱਲੇ ਆ ਰਿਲੇਟਡ ਵੀਡੀਓ 'ਚ ਮਿਲ ਜੂਗਾ। ਤੇ ਜੇ ਆਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।